ਸਤਿ ਸ਼੍ਰੀ ਅਕਾਲ ਦੋਸਤੋ, Marshal News ਤੇ ਆਪ ਸਭ ਦਾ ਸਵਾਗਤ ਹੈ। ਅੱਜ ਦੀ ਅਸੀਂ ਗੱਲ ਕਰ ਲਈਏ ਤਾਂ ਅੱਜ ਅਸੀਂ ਇੱਕ ਬਹੁਤ ਹੀ ਅਹ, ਖੂਬਸੂਰਤ ਕਲਾਕਾਰ ਨੇ ਜਸਮੇਰ ਮੀਆਂਪੁਰੀ, ਜੋ ਕਿ ਪੰਜਾਬੀ ਮਾਂ ਬੋਲੀ ਦੀ ਸੇਵਾ ਦੇ ਵਿੱਚ ਨਿਰੰਤਰ ਲੱਗੇ ਹੋਏ ਹੈ ਤੇ ਕੋਈ ਨਾ ਕੋਈ ਗੀਤ ਜੋ ਸੱਭਿਆਚਾਰ ਨਾਲ ਜੋੜਦਾ ਉਹ ਗੀਤ ਲੈ ਕੇ ਆਉਂਦੇ ਆ। ਅਹ, ਤੇ ਹੁਣ ਵੀ ਇਹਨਾਂ ਦਾ ਇੱਕ ਗੀਤ ਖੜ ਕੇ ਗੱਲ ਸੁਣ ਜਾ, ਜੋ ਕਿ ਇਹਨਾਂ ਦੇ ਗੀਤਾਂ ਦੀ ਗੱਲ ਕਰ ਲਈਏ ਤਾਂ ਪਿਓਰ ਠੇਠ ਪੰਜਾਬੀ ਸੱਭਿਆਚਾਰ ਦੇ ਉੱਪਰ ਹੁੰਦੇ ਆ ਤੇ ਸਿੱਧੀ ਸਾਦੀ ਗੱਲਬਾਤ ਜੋ ਅਹ, ਹੁੰਦੀ ਹੈ ਗੀਤਾਂ ਦੇ ਰਾਹੀਂ ਇਹ ਸਮਝਾਉਣ ਦਾ ਯਤਨ ਕਰਦੇ ਆ ਤੇ ਉੱਥੇ ਹਲਕਾ ਫੁਲਕਾ ਮਨੋਰੰਜਨ ਵੀ ਕਰਦੇ ਆ। ਤੇ ਗੱਲ ਕਰਦੇ ਆ ਜਸਮੇਰ ਮੀਆਂਪੁਰੀ ਜੀ ਨਾਲ। ਹਾਂਜੀ ਮੀਆਂਪੁਰੀ ਜੀ, ਕੀ ਹਾਲ ਚਾਲ ਹੈ ਭਾਜੀ?
ਜੀ, ਸਤਿ ਸ਼੍ਰੀ ਅਕਾਲ ਜੀ।
ਉਹ ਤੇ ਨਵਾਂ ਗੀਤ ਲੈ ਕੇ ਆਏ ਹੋ ਮਾਂ ਬੋਲੀ ਦੀ ਝੋਲੀ ਦੇ ਵਿੱਚ, ਕਿਵੇਂ ਲੱਗਦਾ?
ਇਹ ਜੋ ਸਾਡਾ ਨਵਾਂ ਗਾਣਾ ਆ ਰਿਹਾ ਹੈ, ਉਹ ਇੱਕ ਕਮਰਸ਼ੀਅਲ ਟੱਚ ਦਾ ਗਾਣਾ ਹੈ।
ਜੀ। ਅੱਛਾ ਜੀ।
ਕਿਉਂਕਿ ਸਾਡੇ ਮੋਸਟਲੀ ਗਾਣੇ ਜਿਸ ਤਰ੍ਹਾਂ ਆਪਾਂ ਗੱਲ ਕਰਦੇ ਹਾਂ ਵੀ ਸੱਭਿਆਚਾਰਕ ਹੁੰਦੇ ਆ, ਪਰ ਇਹਦੇ 'ਚ ਸੱਭਿਆਚਾਰਕ ਨੂੰ ਥੋੜਾ ਜਿਹਾ ਹੋਰ ਸਟਾਈਲ 'ਚ ਦੱਸਿਆ ਗਿਆ।
ਜੀ। ਜੀ।
ਗੱਲਾਂ ਉਹੀ ਹੈ,
ਕਿਆ ਬਾਤ ਹੈ, ਗੱਲਾਂ ਮਤਲਬ ਅ, ਅੰਦਾਜ਼ ਵੱਖਰਾ।
ਹਾਂ, ਅੰਦਾਜ਼ ਵੱਖਰਾ ਹੈ, ਇਹਦੀ ਤਰਜ਼ ਵੱਖਰੀ ਹੈ।
ਜੀ।
ਤੇ ਜਿਹੜੀ ਵੱਡੀ ਗੱਲ ਹੈ, ਮਤਲਬ ਇਹਦੇ 'ਚ ਜੋ ਸ਼ਬਦ ਹੈ, ਬੜੇ ਸੋਹਣੇ ਸ਼ਬਦ ਲਿਖੇ ਆ ਅਹ ਕੁਲਵਿੰਦਰ ਸੰਗਤਪੁਰੀ ਜੀ ਨੇ, ਵੀ ਯਾਰ ਤੇਰਾ ਸ਼ੁੱਧ ਵੈਸ਼ਨੂੰ, ਟੱਚ ਕਰੇ ਨਾ ਸ਼ਰਾਬ ਤੇ ਖਾਰੇ।
ਜੀ। ਜੀ। ਕਿਆ ਬਾਤ ਹੈ। ਹੂੰ। ਕਿਆ ਬਾਤ ਹੈ।
ਮਤਲਬ ਅੱਜ ਉਹ ਨਸ਼ੇ ਦੀ ਗੱਲ ਚੱਲਦੀ ਹੈ, ਉਹ ਉਹਨਾਂ ਨੂੰ ਪ੍ਰਮੋਟ ਨਹੀਂ ਕਰਦਾ।
ਹਾਂ, ਨਸ਼ੇ ਨੂੰ ਪ੍ਰਮੋਟ ਨਹੀਂ ਕਰਦਾ।
ਤੇ ਬਹੁਤ ਜ਼ਿਆਦਾ ਗੱਲਾਂ ਹੈ। ਜਾਂ ਇਹਨਾਂ ਨੇ ਇੱਕ ਹੋਰ ਦੱਸੀ ਹੈ ਵੀ ਜੋ ਮੁੰਡਾ ਹੈ ਉਹ ਗੱਲ ਕਹਿ ਰਿਹਾ ਵੀ ਖੜ ਕੇ ਗੱਲ ਸੁਣ ਜਾ, ਉਹ ਇੱਕ ਮਿਹਨਤੀ ਤੇ ਅਦਬੀ ਪਰਿਵਾਰ ਦੀ ਕਹਾਣੀ ਹੈ, ਜੋ ਕਿ ਮੁਟਿਆਰ ਨੂੰ ਕਹਿ ਇੰਪ੍ਰੈਸ ਤਾਂ ਕਰ ਰਿਹਾ ਹੈ, ਪਰ ਕਰ ਇਹ ਗੱਲ ਤੋਂ ਰਿਹਾ ਵੀ ਅਸੀਂ ਮਿਹਨਤੀ ਲੋਕ ਹੈ ਤੇ ਸਾਡੇ ਬਾਪੂ ਨੇ ਇਹ ਕੋਠੀਆਂ ਬਣਾਈਆਂ ਹੋਈਆਂ ਤੇ ਮੈਂ ਵੀ ਅੱਗੇ ਨੂੰ ਨੌਕਰੀ ਕਰਨੀ ਹੈ, ਬਾਪੂ ਵੀ ਨੌਕਰੀ ਕਰਦਾ ਹੈ।
ਹੂੰ। ਕਿਆ ਬਾਤ। ਹੂੰ। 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 ਹਾਂ ਮੀਆਂਪੁਰੀ ਜੀ, ਉਹ ਵੀ ਅਹ, ਵਿੱਚੋਂ ਗੱਲ ਕੱਟ ਰਿਹਾ ਤੁਹਾਡੀ, ਇੱਕ ਅੰਤਰਾ ਜਿਹਾ ਵੀ ਆਉਂਦਾ ਵੀ ਅਹ, ਜੀਨ ਸ਼ੀਨ ਦਾ ਛੱਡ ਖਹਿੜਾ ਸੂਟ ਪਾ ਲਾ, ਹਨਾ?
ਸੋ ਹਾਂ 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 ਹਾਂ, ਉਹ ਉਹ ਵਿੱਚ ਬੋਲਿਆ ਕਿ ਕਾਫੀ ਅੱਛਾ ਲਿਖਿਆ ਇਹਨਾਂ ਨੇ।
ਉਹ ਉਹ ਵੀ ਫਿਰ ਸੂਟਾਂ ਵੱਲ ਨੂੰ ਵੀ ਆਪਣੇ ਜੋ। ਹਾਂਜੀ।
ਉਹ ਲਿਖਿਆ ਇਹਨਾਂ ਨੇ, ਅਹ, ਇੱਕ ਮੈਂ ਪਹਿਲਾਂ ਦੱਸ ਰਿਹਾ ਸੀ ਗੱਲ, ਅਹ, ਗੱਲਾਂ ਨੀ ਸੰਗਤਪੁਰੀਆ, ਝੂਠ ਨਾ ਰਕਾਨੇ ਮਾਰੇ, ਯਾਰ ਤੇਰਾ ਸ਼ੁੱਧ ਵੈਸ਼ਨੂੰ, ਟੱਚ ਕਰੇ ਨਾ ਸ਼ਰਾਬ ਤੇ ਖਾਰੇ, ਮਿੱਤਰਾਂ ਨੂੰ ਹਾਂ ਕਰਦੇ, ਤੂੰ ਜ਼ਿੰਦਗੀ ਦੇ ਲੁੱਟੇਂਗੀ ਨਜ਼ਾਰੇ, ਤੇ ਖੜ ਕੇ ਗੱਲ ਸੁਣ ਜਾ, ਗੱਲ ਸੁਣ ਜਾ ਸੁਨੱਖੀਏ ਨਾਰੇ।
ਹਾਂਜੀ। ਹੂੰ। ਕਿਆ ਬਾਤ। ਹੂੰ। ਹੂੰ। ਕਿਆ ਬਾਤ। ਕਿਆ ਜੀ।
ਤੇ ਬੜਾ ਸੋਹਣਾ ਲਿਖਿਆ। ਤੇ ਅਕਸਰ ਮੈਂ ਮੈਂ ਕਹਿੰਦਾ ਵੀ ਹੁੰਦਾ, ਜਦੋਂ ਮੈਂ ਗਾਣਾ ਕੋਈ ਚੂਜ਼ ਕਰਦਾ ਤਾਂ ਲੋਕ ਇੱਕ ਵਾਰ ਸੋਚਦੇ ਆ ਤੇ ਮੈਂ ਆਪਣੇ ਗਾਣੇ ਨੂੰ ਹਜ਼ਾਰ ਵਾਰ ਸੋਚਦਾ ਵੀ ਇਹ ਗਾਣਾ ਮੈਂ ਕਰਾਂ ਕਿ ਨਾ, ਪਰ ਜੋ ਇਹਨਾਂ ਦੀ ਸ਼ਬਦਾਵਲੀ ਸੀ ਉਹਨਾਂ ਨੇ ਮੈਨੂੰ ਪ੍ਰਭਾਵਿਤ ਕੀਤਾ ਤੇ ਜੋ ਇਹਨਾਂ ਦੀ ਤਰਜ਼ ਸੀ ਉਹਨਾਂ ਨੇ ਪ੍ਰਭਾਵਿਤ ਕੀਤਾ।
ਕਿਆ ਬਾਤ ਹੈ। ਕਹਿਣ ਦਾ ਭਾਵ ਹੈ ਵੀ ਅਹ, ਤੁਹਾਨੂੰ ਗੀਤ ਗਾ ਕੇ ਆਨੰਦ ਆਇਆ ਪੂਰਾ।
ਹਾਂ, ਗੀਤ ਗਾ ਕੇ ਆਨੰਦ ਆਇਆ। ਤੇ ਮੈਨੂੰ ਵੀ ਇਹ ਵੀ ਹੈ ਵੀ ਇੱਕ ਵਾਰ ਨਾ ਕਹਿੰਦੇ ਹੁੰਦੇ ਵੀ ਇੱਕ ਵੜਨਾ।
ਹੂੰ। ਬੜੇ ਫਲੋ ਦੇ ਵਿੱਚ ਤੁਸੀਂ ਗਾਇਆ ਹੈਗਾ ਗੀਤ ਇਹ, ਦਰਸ਼ਕਾਂ ਨੂੰ ਉਹ ਵੀ ਦਿਖਾਵਾਂਗੇ ਅਸੀਂ।
ਹਾਂ,
ਤੇ ਫਿਰ ਇਹਦਾ ਫਿਲਮਾਂਕਣ ਕਿਵੇਂ ਕੀਤਾ,
ਫਿਲਮਾਂਕਣ ਮਤਲਬ ਜੋ ਮੈਂ ਗੱਲ ਕਰ ਰਿਹਾ ਸੀ, ਬੇਸਿਕਲੀ ਇਹ ਗਾਣਾ ਦੋ ਕਰੈਕਟਰਾਂ ਤੇ ਡਿਪੈਂਡ ਹੈ, ਮੁੰਡੇ ਤੇ ਕੁੜੀ ਤੇ।
ਜੀ ਜੀ
ਪਰ ਸਾਨੂੰ ਇਹ ਸੀ ਵੀ ਜੋ ਸਾਡਾ ਆਪਣਾ ਏਰੀਆ, ਸਾਡੇ ਏਰੀਆ ਦੀਆਂ ਮਾਣਮੱਤੀਆਂ ਸ਼ਖਸੀਅਤਾਂ, ਭੰਗੂ ਸਾਹਿਬ ਹੋ ਗਏ ਤੇ ਕੁਲਵਿੰਦਰ ਸੰਗਤਪੁਰੀ ਸਾਹਿਬ ਹੋ ਗਏ ਤੇ ਜੁਝਾਰ ਜੀ ਹੋ ਗਏ, ਬੜੇ ਮਤਲਬ ਸਰ ਸਾਡਾ ਮਕਸਦ ਸੀ ਵੀ ਇਹਨੂੰ ਇਹਨਾਂ ਨੂੰ ਸਾਰਿਆਂ ਨੂੰ ਦਿਖਾਉਣਾ ਹੈ।
ਜੀ ਹੂੰ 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 ਬਿਲਕੁਲ।
ਤੇ ਉਹ ਕਨਸੈਪਟ ਹੀ ਵੀਡੀਓ ਦਾ ਇਸ ਤਰ੍ਹਾਂ ਦਾ ਬਣਾਇਆ ਜਿਹਦੇ 'ਚ ਅਸੀਂ ਸਾਰੇ ਆ ਗਏ, ਇੱਕ ਮੰਗਣੇ ਦਾ ਹੋਰ ਨਹੀਂ ਸੀ, ਸ਼ਗਨ ਪਾ ਕੇ ਕਰਤਾ ਕੰਪਲੀਟ।
ਕਿਆ ਬਾਤ,
ਤੇ ਇਲਾਕੇ ਦੀਆਂ ਬਹੁਤ ਜ਼ਿਆਦਾ ਹਸਤੀਆਂ ਇਸ ਵਿੱਚ ਗਾਣੇ ਵਿੱਚ ਦਿਖਾਈ ਦੇਣਗੀਆਂ ਤੇ ਇੰਨੀ ਗੱਲ ਮੰਨਣੀ ਹੈ ਵੀ ਹਰੇਕ ਨੂੰ ਇਹ ਗੀਤ ਆਪਣਾ ਲੱਗੂਗਾ।
ਨਾਮ ਸੀ ਮਸਲਾ ਸਮਾਜ ਸੇਵੀ, ਕਿਆ ਬਾਤ।
ਤੇ
ਤੇ ਬਿਲਕੁਲ ਬੜਾ ਕੌਨਫੀਡੈਂਸ ਹੈ ਤੇ ਗੀਤ ਵੈਸੇ ਲੱਗਦਾ ਵੀ ਇਹ ਇਦਾਂ ਹੀ ਕਿ ਵੀ ਜੋ ਨੌਜਵਾਨ ਆ ਉਹ ਸੋਚਦੇ ਆ ਕਿ ਵੀ ਇਹ ਸਾਡੀ ਲਾਈਫ ਦੇ ਵਿੱਚ ਇਦਾਂ ਹੀ ਗੱਲ ਹੋਣੀ ਚਾਹੀਦੀ ਹੈ, ਕਿਉਂਕਿ ਜੋ ਜਵਾਨੀ ਆ ਉਮੰਗ ਭਰਪੂਰ ਹੁੰਦੀ ਹੈ।
ਹਾਂ।
ਤੇ ਗੱਲ ਕਰਦੇ ਆ ਕੁਲਵਿੰਦਰ ਜੀ। ਕੁਲਵਿੰਦਰ ਜੀ, ਕੀ ਹਾਲ ਚਾਲ ਹੈ ਜੀ?
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਫਿਰ ਲਿਖਣ ਦੀ ਚੇਚਕ ਕਿੱਥੋਂ ਪਈ?
ਲਿਖਣ ਦੀ ਤਾਂ ਇਦਾਂ ਹੈ ਜੀ, ਆਪਾਂ ਜਦ ਪੜ੍ਹਦੇ ਤੇ ਆਪਣਾ ਮਤਲਬ ਸੁਣਨਾ, ਫਿਰ ਉਹ ਲਿਖਣ ਦਾ ਉੱਥੋਂ ਹੀ ਥੋੜ੍ਹਾ ਥੋੜ੍ਹਾ ਮਤਲਬ ਕੰਮ ਸ਼ੁਰੂ ਹੋਇਆ।
ਹਾਂਜੀ ਜੀ।
ਫਿਰ ਅੱਗੇ ਜਾ ਕੇ ਕੰਮ ਕਰਦੇ ਰਹੇ, ਉਹ ਲਿਖਣ ਵਾਲਾ ਫਿਰ ਵੀ ਦਿਮਾਗ 'ਚ ਜੋ ਕੀੜਾ ਦਾ ਆਪਣਾ ਕਿਤੇ ਨਾ ਕਿਤੇ ਆਪਣਾ ਸਿਸਟਮ ਚੱਲਦਾ ਰਿਹਾ।
ਕਿਤੇ ਨਾ ਕਿਤੇ
ਫਿਰ ਆਪਣਾ ਆਪਣੇ ਜਸਮੇਰ ਮੀਆਂਪੁਰੀ ਜੀ, ਇਹਨਾਂ ਨੂੰ ਬਾਹਰ ਮੰਨ ਲੈ ਮੇਲਿਆਂ ਤੇ ਇਹਨਾਂ ਦੇ ਗਾਣੇ ਸੁਣੇ, ਮੰਨ ਲੈ ਵਧੀਆ ਲੱਗਿਆ।
ਹਾਂਜੀ ਹਾਂਜੀ ਹੂੰ
ਜੋ ਇਹਨਾਂ ਦੀ ਆਵਾਜ਼ ਹੈ ਬਹੁਤ ਖੂਬਸੂਰਤ, ਉੱਚੀ ਆਵਾਜ਼ 'ਚ ਗਾਉਂਦੇ ਆ। ਮੇਰਾ ਲਿਖਣ ਦਾ ਵੀ ਇਸ ਤਰ੍ਹਾਂ ਦਾ ਹੀ ਸਿਸਟਮ ਹੈ ਵੀ ਫਿਰ ਇਹਨਾਂ ਦਾ ਗਾਣਾ ਬਹੁਤ ਖੂਬਸੂਰਤ ਬਹੁਤ ਹੀ ਚੱਲਿਆ, ਲੋਕ ਰੰਗ।
ਜੀ ਹੂੰ
ਉੱਥੋਂ ਫਿਰ ਮਨ ਪ੍ਰਭਾਵਿਤ ਹੋਇਆ ਵੀ ਅਸੀਂ ਇਕੱਠੇ ਹੋ ਕੇ ਵੀ ਕੋਈ ਨਾ ਕੋਈ Song ਰਲ ਕੇ ਕਰੀਏ।
ਹੂੰ
ਫਿਰ ਇਹਨਾਂ ਨੂੰ ਮੁੱਖ ਰੱਖ ਕੇ ਇਹ ਗਾਣਾ ਲਿਖਿਆ ਗਿਆ।
ਹੁਣ ਬਲਕਾਰ ਭੰਗੂ ਜੀ ਵੀ ਆ ਗਏ ਟੀਮ 'ਚ।
ਹਾਂ ਜੀ, ਬਲਕਾਰ ਭੰਗੂ ਜੀ ਮਤਲਬ ਹੋਰ ਆਸੇ ਪਾਸੇ ਹੋਰ ਵੀ ਉਹਨਾਂ ਵਿੱਚ ਗਾਣਿਆਂ 'ਚ ਕਿਤੇ ਕੁਛ ਨਾ ਕੁਛ ਇਹ ਵੀ ਕਰਦੇ ਰਹੇ।
ਹੂੰ
ਫਿਰ ਸਾਡਾ ਆਪਸ ਦੇ ਵਿੱਚ ਤਾਲਮੇਲ ਬਣ ਗਿਆ।
ਹੂੰ
ਫਿਰ ਜੋ ਵੀਡੀਓ ਕਰੀ ਹੈ,
ਫਿਰ ਜੁਝਾਰ ਜੀ ਵੀ ਆ ਗਏ, ਸੇਖਪੁਰਾ ਇਹ ਵੀ ਲਿਖਦੇ ਆ ਜੀ।
ਜੁਝਾਰ ਜੀ ਵੀ ਆ ਗਏ, ਆਪਣੇ ਗੁਰਮੀਤ ਸਿੰਘ ਢਕੋਰਾਂ ਤੋਂ, ਉਹ ਵੀ ਸਾਰਿਆਂ ਨੇ ਬਹੁਤ ਵਧੀਆ ਇਹਦੇ ਵਿੱਚ ਬਾਖੂਬੀ ਰੋਲ ਨਿਭਾਇਆ, ਜਿੰਨਾ ਵੀ ਜਿਨ੍ਹਾਂ ਨੂੰ ਮਿਲਿਆ ਉਹਦੇ ਵਿੱਚ ਵੀ ਗਾਣੇ ਦੇ ਬੋਲ ਫਿਰ ਇਹਨਾਂ ਨੂੰ ਮੁੱਖ ਰੱਖ ਕੇ ਲਿਖੇ ਗਏ।
ਹਾਂਜੀ ਹੂੰ ਬਿਲਕੁਲ।
ਫਿਰ ਅੱਜ ਦੇ ਜਿਵੇਂ ਸਿਸਟਮ ਚੱਲਦਾ ਨਸ਼ਿਆਂ ਖਿਲਾਫ ਜਾਂ ਆਪਣੇ ਸੱਭਿਆਚਾਰ ਨੂੰ ਛੱਡ ਕੇ ਜੀਨਾਂ ਤੇ ਹੋ ਗਏ, ਹੋਰ ਨਸ਼ਿਆਂ ਵੱਲ ਹੋ ਗਏ, ਉਹੀ ਬੋਲ ਹੈ ਫਿਰ ਗੀਤ ਦੇ ਵਿੱਚ ਮੰਨ ਲੈ ਮਣਕੇ ਵਾਂਗੂ ਪਰੋਏ ਆ।
ਹੂੰ
ਫਿਰ ਇਹਨਾਂ ਦੀ ਆਵਾਜ਼ ਨੇ ਹੋਰ ਵੀ ਜਿੰਨਾ ਮੇਰਾ ਲਿਖਿਆ ਤਾਂ ਉਸ ਤੋਂ ਵੀ ਚਾਰ ਚੰਨ ਇਹਨਾਂ ਦੀ ਆਵਾਜ਼ ਨੇ ਗਾਣੇ ਨੂੰ ਹੋਰ ਲਾਤੇ, ਸਾਡਾ ਮਾਣ ਹੋਰ ਵਧਿਆ।
ਕਿਆ ਬਾਤ,
ਸੋ ਮੈਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਜੀ।
ਕਿਆ ਬਾਤ।
ਇਸ ਕਰਕੇ ਫਿਰ ਬਹੁਤ ਵਧੀਆ ਮਤਲਬ ਸਾਰੀ ਟੀਮ ਨੇ ਕੰਮ ਕੀਤਾ ਜੀ।
ਤੇ ਅੱਗੋਂ ਕੋਈ ਹੋਰ ਗੀਤ ਵੀ ਤੁਹਾਡੇ
ਹਾਂਜੀ, ਹੁਣ ਰਲ ਕੇ ਕਰਾਂਗੇ ਗੀਤ, ਮਤਲਬ ਜੋ ਵੀ ਲਿਖਣਾ ਹੈ ਵੀ ਸੱਭਿਆਚਾਰ ਤੇ ਹੀ ਲਿਖਾਂਗੇ ਜੀ, ਕੋਈ ਇਸ ਤਰ੍ਹਾਂ ਦਾ ਵੀ ਜੇ ਕਿਸੇ ਨੂੰ, ਕਿਉਂਕਿ ਸਾਡੀਆਂ ਆਪਣੀਆਂ ਅਸੀਂ ਫੈਮਲੀਆਂ ਵਿੱਚ ਵੀ ਬੈਠ ਕੇ ਸੁਣ ਲਈਏ, ਅਸੀਂ ਜੋ ਵੀ ਲਿਖਣਾ ਇਦਾਂ ਦਾ ਲਿਖਾਂਗੇ ਵੀ ਕੋਈ ਉਂਗਲੀ ਨਾ ਕਰੇ ਵੀ ਹਾਂ ਤੁਸੀਂ ਇੱਥੇ ਗਲਤ ਲਿਖਿਆ ਜਾਂ ਕਿਸੇ ਨੂੰ ਗਲਤ ਸੇਧ ਦਿੱਤੀ ਹੈ।
ਹੂੰ
ਭਾਵੇਂ ਕੰਮ ਹਿਸਾਬ ਦਾ ਕਰੀਏ, ਕਹਿੰਦੇ ਨਹੀਂ ਹੁੰਦਾ ਵੀ ਦੋ ਪੈਰ ਘੱਟ ਤੁਰਨਾ, ਤੁਰਨਾ ਮਟਕ ਦੇ ਨਾਲ, ਹਾਂਜੀ ਹਾਂ, ਵੀ ਉਹ ਹਿਸਾਬ ਨਾਲ ਵੀ ਕੰਮ ਕਰਾਂਗੇ ਵੀ ਜਿਹੜਾ ਹਰ ਇੱਕ ਨੂੰ ਵਧੀਆ ਲੱਗੇ।
ਉਹ ਤੁਹਾਡੀ ਪਰਸਨੈਲਿਟੀ ਦੱਸਦੀ ਹੈ। ਵਧੀਆ ਲੱਗੇ।
ਹਾਂਜੀ ਹਾਂਜੀ।
ਤੇ ਅੱਗੇ ਫਿਰ ਮਾਡਲਿੰਗ ਦਾ ਵੀ ਕੋਈ ਸੋਚਿਆ?
ਨਹੀਂ, ਉਹ
ਇੰਨਾ ਖੂਬਸੂਰਤ ਤੁਹਾਡੇ ਕੋਲ ਚਿਹਰਾ ਹੈ ਤੇ ਪੱਗ ਵੀ ਖਿੱਚ ਕੇ ਬੰਨ੍ਹਦੇ ਆ, ਮੈਨੂੰ ਲੱਗਦਾ ਵੀ ਸਾਡੇ ਇਲਾਕੇ ਚੋਂ ਦਲਜੀਤ ਨਿਕਲ ਸਕਦਾ ਹੋਰ।
ਨਹੀਂ
ਕਿਉਂ ਜਸਮੇਰ ਜੀ?
ਨਹੀਂ, ਚਲੋ ਉਹ ਤਾਂ ਦੇਖੋ ਜੀ, ਜਿਸ ਤਰ੍ਹਾਂ ਕੋਈ ਵੀਡੀਓ ਡਾਇਰੈਕਟਰ ਹੈ, ਉੱਥੇ ਜਦੋਂ ਵੀ ਕਿਸੇ ਨੂੰ ਰੋਲ ਕਿੱਦਾਂ ਦਾ ਲੱਗੇਗਾ, ਚਲੋ ਥੋੜਾ ਥੋੜਾ ਵਿੱਚ ਐਂ ਤਾਂ ਕਰਾਂਗੇ ਸਾਰੇ ਰਲ ਕੇ, ਮਤਲਬ ਅਸੀਂ ਇੱਕ ਟੀਮ ਵਰਕ ਬਣਾ ਲਿਆ ਵੀ ਜੋ ਵੀ ਕੰਮ ਕਰਨਾ ਅਸੀਂ ਰਲ ਕੇ ਵਧੀਆ ਤਰੀਕੇ ਨਾਲ ਕੰਮ ਕਰਾਂਗੇ।
ਹਾਂਜੀ। ਹੂੰ ਕੀ ਬਾਤ ਹੈ ਜੀ, ਬਿਲਕੁਲ। ਮੈਂ ਕਹਿੰਦਾ ਜਸਮੇਰ,
ਬਣਾ ਲਿਆ ਵੀ ਜੋ ਵੀ ਕੰਮ ਕਰਨਾ ਅਸੀਂ ਰਲ ਕੇ ਵਧੀਆ ਤਰੀਕੇ ਨਾਲ ਕੰਮ ਕਰਾਂਗੇ।
ਕੀ ਬਾਤ ਹੈ ਜੀ, ਬਿਲਕੁਲ। ਮੈਂ ਕਹਿੰਦਾ ਜਸਮੇਰ ਜੀ, ਜਿਵੇਂ ਹੁਣ ਤੁਸੀਂ ਸਿੰਗਰ ਹੋ ਗਏ, ਬੇਟਾ ਤੁਹਾਡਾ ਮਾਡਲ ਹੋ ਗਿਆ, ਦਿਖਾਇਓ ਮਾਡਲ, ਘਰ ਦੀ ਉਹ ਟੀਮ ਤਿਆਰ ਹੋ ਗਈ, ਦੋਸਤ ਹੋ ਗਏ ਹੈ ਨੀ, ਤੇ ਅੱਗੇ ਕੋਈ ਫਿਲਮ ਫਿਲਮ ਦਾ ਵੀ ਬਣ ਰਿਹਾ ਸਿਸਟਮ ਜਾਂ
ਨਹੀਂ, ਫਿਲਮ 'ਚ ਗਾਣੇ ਆ ਰਹੇ ਹੈ ਤੇ ਮਤਲਬ ਮੋਸਟਲੀ ਜਿਹੜੀ ਮੇਰੀ ਆਪਣੀ ਹੈ, ਆਪਣਾ ਮੈਨੂੰ ਇਹ ਰਹਿੰਦਾ ਮੈਂ ਸਿਰਫ ਗਾਉਣੇ ਤੱਕ ਹੀ ਸੀਮਤ ਰਹਾਂ।
ਆ ਰਹੇ? ਹੂੰ ਕੀ ਬਾਤ।
ਤੇ ਥੋੜਾ ਜਿਹਾ ਇਹ ਵੀ ਹੈ ਵੀ ਮੈਨੂੰ ਲੱਗਦਾ ਵੀ ਹੈ ਬਹੁਤ ਬਹੁਤ।
ਨਹੀਂ, ਐਕਟਰ ਹੈਗੇ ਤੁਹਾਡੇ ਕੋਲ, ਤੁਸੀਂ ਤੁਸੀਂ ਗਾਈ ਜਾਓ, ਐਕਟਿੰਗ ਵਾਲੇ ਹੈਗੇ ਆ, ਬੇਟਾ ਤਿਆਰ ਹੋ ਰਿਹਾ ਤੁਹਾਡਾ।
ਤੇ ਹੁਣ ਮੈਨੂੰ ਹੁਣ ਪਤਾ ਲੱਗਿਆ ਵੀ ਭੰਗੂ ਸਾਹਿਬ ਐਕਟਿੰਗ ਦਾ ਡਿਪਲੋਮਾ ਵੀ ਕਰਕੇ ਵੀ ਆਏ।
ਮੈਂ ਦੱਸਦਾ ਇਹਨਾਂ ਦਾ, ਮੈਂ ਦੱਸਦਾ ਤੁਹਾਨੂੰ।
ਹਾਂ, ਵੀ ਸਾਡੀ ਟੀਮ ਹੁਣ ਹੁਣ ਮੈਨੂੰ ਲੱਗਦਾ ਵੀ ਸੋਲਿਡ ਟੀਮ ਸਾਡੀ ਤਿਆਰ ਹੋ ਰਹੀ ਹੈ।
ਕੀ ਬਾਤ ਹੈ। ਤੇ ਆਪਾਂ ਜੋ ਮਾਡਲ ਹੈ ਇਸ ਗੀਤ ਦੇ ਵਿੱਚ, ਉਹਦੇ ਨਾਲ ਵੀ ਇੱਕ ਦੋ ਗੱਲਾਂ ਕਰ ਲੈਂਦੇ ਆ। ਕੀ ਨਾਮ ਹੈ ਸਾਥੀ?
ਮੇਰਾ ਨਾਮ ਹੈ ਜੀ ਅਰਸ਼।
ਅਰਸ਼। ਫਿਰ ਪਾਪਾ ਦੇ ਗੀਤ ਤੇ ਕਹਿੰਦੇ ਵੀ ਤੁਸੀਂ ਵੀ ਠੁਮਕੇ ਲਾਏ ਹੋਏ ਆ
ਹਾਂਜੀ, ਲਵਾ ਤੇ ਉਹ ਮੈਂ ਜ਼ਿੰਦਗੀ 'ਚ ਕਦੇ ਕੁੜੀਆਂ ਦੀ ਛੇੜੀ ਅੰਕਲ, ਮੈਂ ਕੋਈ ਛੇੜ ਨਹੀਂ ਲਾਈ।
ਲਵਾ ਤੇ। ਤੇ ਕਿਵੇਂ ਦਾ ਅੱਗੇ ਲੱਗਦਾ ਭਵਿੱਖ ਦੇ ਵਿੱਚ ਹੋਰ ਤਿਆਰੀ ਮਾਡਲਿੰਗ ਦੀ ਜਾਂ ਹੋਰ ਵੀ ਕਰਦੇ ਹੋ ਕੁਝ?
ਯਾਰ ਬਸ ਚੱਲੀ ਜਾਂਦਾ ਸਭ, ਹਰੇਕ ਪਾਸੇ ਹੱਥ ਮਾਰੀ ਜਾਂਦੇ।
ਹੱਥ ਮਾਰੀ ਜਾਂਦੇ ਆ, ਲੱਗੇ ਰਹੋਗੇ?
ਹਾਂਜੀ, ਹਾਂ, ਚੱਲੀ ਜਾਂਦਾ ਜੀ ਬਸ।
ਐਕਟਿੰਗ ਨਾਲ ਪਿਆਰ ਹੈ, ਚੱਲੀ ਜਾਂਦਾ ਫਿਲਹਾਲ।
ਐਕਟਿੰਗ, ਸਿੰਗਿੰਗ।
ਸਿੰਗਿੰਗ ਵੀ ਹੈ, ਕੀ ਬਾਤ ਹੈ, ਫਿਰ ਤਾਂ ਘਰ 'ਚ ਕੰਪੀਟੀਸ਼ਨ ਹੋ ਜਾਣਾ।
ਕੰਪੀਟੀਸ਼ਨ ਤਾਂ ਕਾਹਦਾ, ਚੱਲੀ ਜਾਂਦਾ ਬਸ।
ਠੀਕ ਹੈ, ਪਾਪਾ ਦਿੰਦੇ ਹੋਣੇ ਗੁਰ।
ਹਾਂਜੀ, ਨਿਤਿਸ਼ ਬਾਜੀ ਦਾ ਜ਼ਿਆਦਾ ਹੱਥ ਹੈ, ਡੈਡੀ ਨੇ ਤਾਂ ਕਦੇ ਅੱਜ ਤੱਕ ਕਿਹਾ ਨਹੀਂ।
ਹਾਂ, ਕੀ ਬਾਤ ਹੈ,
ਇਹਨਾਂ ਦਾ ਹੀ ਸਿੰਗਿੰਗ ਦਾ ਤਾਂ ਇਹਨਾਂ ਨਾਲ ਦੇ ਸਿਰ ਪਰ ਹੀ ਚੱਲਦਾ।
ਠੀਕ ਹੈ, ਕੀ ਬਾਤ ਹੈ ਜੀ, ਬਿਲਕੁਲ। ਦੇਖ ਸਕਦੇ ਹੋ ਬਹੁਤ ਹੀ ਇੱਕ ਖੂਬਸੂਰਤ ਆਵਾਜ਼। ਤੇ ਡਾਇਰੈਕਟਰ ਸਾਹਿਬ ਸਾਡੇ ਨਾਲ ਨਿਤਿਸ਼ ਜੀ, ਨਿਤਿਸ਼ ਰਾਏ ਜੀ, ਕੀ ਕਹਿਣਾ ਚਾਹੋਗੇ?
ਬਾਈ ਜੀ, ਗਾਣੇ ਦੀ ਗੱਲ ਕਰੀਏ ਤਾਂ ਅਸਲ 'ਚ ਇਹ ਗਾਣਾ ਜਿਹੜਾ ਹੈ, ਇਹਦੇ ਵਿੱਚ ਜੇ ਗੱਲ ਗੱਲ ਕਰੀਏ ਆਵਾਜ਼ ਦੀ, ਤਾਂ ਜਿਹੜੇ ਲਿਰਿਕਸ ਹੈ, ਜਿਹੜੇ ਬੋਲ ਨੇ, ਉਹ ਜਿਹੜੀ ਆਵਾਜ਼ ਹੈ, ਉਹ ਉਹ ਬੋਲਾਂ ਨਾਲ ਬੜਾ ਇਨਸਾਫ ਕਰ ਰਹੀ ਹੈ।
ਹੂੰ ਕੀ ਬਾਤ ਹੈ।
ਤੇ ਇਸੇ ਤਰ੍ਹਾਂ ਜਿਹੜਾ ਮਿਊਜ਼ਿਕ ਹੈ, ਉਹ ਮਿਊਜ਼ਿਕ ਦੇ ਵਿੱਚ ਵੀ ਬਹੁਤ ਵਧੀਆ ਤਰੀਕੇ ਨਾਲ ਉਹਨੂੰ ਪਰੋਇਆ ਗਿਆ ਹੈ।
ਹੂੰ
ਤੇ ਉਮੀਦ ਕਰਦਾ ਕਿ ਸਾਰਿਆਂ ਨੂੰ ਬੜਾ ਪਸੰਦ ਆਏਗਾ।
ਕੀ ਬਾਤ ਹੈ। ਤੇ ਹੁਣ ਮੈਂ ਤਾਰੁਫ਼ ਕਰਾਉਣਾ ਤੁਹਾਡਾ ਸਾਡੇ ਅਹ, ਬਲਕਾਰ ਭੰਗੂ ਬਾਈ ਜੀ, ਜੋ ਕਿ ਭਗਤ ਮਾ- ਅਹ, ਭਗਤ ਮਾਜਰਾ ਦੇ ਸਰਪੰਚ ਵੀ ਰਹਿ ਚੁੱਕੇ ਹੈ ਤੇ ਸਮਾਜ ਸੇਵਾ ਦੇ ਵਿੱਚ ਇੱਕ ਵੱਡਾ ਨਾਮ ਹੈ। ਤੇ ਗੱਲ ਕਰ ਲਈਏ ਐਕਟਿੰਗ ਲਾਈਨ ਦੀ ਤਾਂ ਅਹ, ਸਲਮਾਨ ਖਾਨ, ਜੈਕੀ ਸ਼ਰੋਫ, ਅਰਬਾਜ਼ ਖਾਨ ਤੇ ਸਲੀਮ ਦੀਆਂ ਫਿਲਮਾਂ ਦੇ ਵਿੱਚ, ਅਹ, ਲੇਖਕ ਸਲੀਮ, ਉਹਨਾਂ ਦੀ ਫਿਲਮਾਂ ਦੇ ਵਿੱਚ ਇਹ ਕੰਮ ਕਰਦੇ ਰਹੇ ਆ, ਜਿਵੇਂ ਕਿਸਾਨ ਫਿਲਮ ਆਈ ਸੀਗੀ ਤੇ ਹੋਰ ਵੀ ਕਈ ਫਿਲਮਾਂ ਦੇ ਵਿੱਚ। ਤੇ ਪੂਜਾ ਦੇ ਨਾਲ ਵੀ ਇਹਨਾਂ ਦਾ ਇੱਕ ਗੀਤ ਕਾਫੀ ਮਕਬੂਲ ਹੋਇਆ ਸੀਗਾ, ਬੁਲਟ ਦੇ ਉੱਪਰ ਪੂਜਾ ਨੂੰ ਵੀ ਘੁਮਾਇਆ ਸੀ ਇਹਨਾਂ ਨੇ। ਤੇ ਇਹਨਾਂ ਦੇ ਨਾਲ ਗੱਲ ਕਰਦੇ ਆ, ਤੁਸੀਂ ਵੀ ਗਾਣੇ ਦਾ ਹਿੱਸਾ ਬਣੇ ਹੋ, ਇੰਡਸਟਰੀ ਦਾ ਹਿੱਸਾ ਰਹੇ ਹੋ। ਪੰਗੂ ਸਾਹਿਬ, ਕਿਵੇਂ ਦਾ ਲੱਗਦਾ ਜਿਵੇਂ ਹੁਣ ਗੀਤ ਆ ਰਹੇ ਨੇ?
ਸਭ ਤੋਂ ਪਹਿਲਾਂ ਜੀ ਸਤਿ ਸ੍ਰੀ ਅਕਾਲ। ਦੇਖੋ ਜੀ, ਜਿਹੜਾ ਅੱਜ ਇਹ ਗਾਣਾ ਜਸਮੇਰ ਮੀਆਂਪੁਰੀ ਦੀ ਆਵਾਜ਼ ਦੇ ਵਿੱਚ ਰਿਲੀਜ਼ ਹੋਇਆ, ਮੇਰੇ ਵੀਰ ਕੁਲਵਿੰਦਰ ਸੰਗਤਪੁਰੀ ਨੇ ਇਹ ਗਾਣਾ ਲਿਖਿਆ। ਜੇ ਜੋ ਜਸਮੇਰ ਮੀਆਂਪੁਰੀ ਦੀ ਜੋ ਪਿੱਚ ਹੈ ਗਾਉਣ ਦੀ, ਬਿਲਕੁਲ ਉਹਦੇ ਮੁਤਾਬਕ ਇਹ ਗਾਣਾ ਲਿਖਿਆ ਹੋਇਆ।
ਜੀ ਜੀ, ਕੀ ਬਾਤ ਹੈ
ਤੇ ਜਿਹੜਾ ਲੈਵਲ ਹੈ ਯਾਨੀ ਕਿ ਉਹਨਾਂ ਦੇ ਗਾਉਣ ਦਾ, ਉਹੀ ਲੈਵਲ ਕੁਲਵਿੰਦਰ ਵੀਰ ਨੇ ਲਿਖਿਆ, ਉਹਦੇ ਤੇ ਲਿਖਿਆ। ਤੇ ਜਿਵੇਂ ਜਸਮੇਰ ਮੀਆਂਪੁਰੀ ਦੇ ਪਹਿਲਾਂ ਗਾਣੇ ਲੋਕ ਰੰਗ ਬੜਾ ਮਕਬੂਲ ਹੋਇਆ, ਸਰੋਤਿਆਂ ਨੇ ਬਹੁਤ ਜ਼ਿਆਦਾ ਪਸੰਦ ਕੀਤਾ, ਤੇ ਉਸ ਗਾਣੇ ਦੇ ਨਾਲ ਮਿਲਦਾ ਜੁਲਦਾ ਹੀ ਇਹ ਗਾਣਾ ਖੜ ਕੇ ਗੱਲ ਸੁਣ ਜਾ, ਇੰਨਾ ਕੁ ਵਧੀਆ ਇਹ ਗਾਇਆ ਹੋਇਆ ਹੈ, ਕਿਉਂਕਿ ਜਸਮੇਰ ਮੀਆਂਪੁਰੀ ਜੀ ਬਹੁਤ ਬੁਲੰਦ ਆਵਾਜ਼ ਦੇ ਮਾਲਕ ਹੈ।
ਜੀ, ਹੂੰ ਕੀ ਬਾਤ।
ਇਹਨਾਂ ਦੀ ਜਿਹੜੀ ਹੇਕ ਹੈ, ਇਹ ਗਾਉਣ ਦਾ ਢੰਗ ਹੈ, ਖੁੱਲ੍ਹ ਕੇ ਗਾਉਂਦੇ ਨੇ ਇਹ ਬਿਲਕੁਲ ਪੂਰਾ। ਇਹਨਾਂ ਨੇ ਗਾਣੇ ਨਾਲ ਇਨਸਾਫ ਕੀਤਾ, ਜਿਵੇਂ ਡਾਇਰੈਕਟਰ ਸਾਹਿਬ ਨੇ ਦੱਸਿਆ।
ਕਿੰਨੇ ਨੰਬਰ ਦੋਗੇ ਇਹਨਾਂ ਨੂੰ?
ਇਹ ਸੌ ਚੋਂ ਸੌ ਨੰਬਰ ਹੈ ਇਹਨਾਂ ਦੇ,
ਸੌ ਚੋਂ ਸੌ। ਠੀਕ ਹੈ ਜੀ, ਕੀ ਬਾਤ
ਸੌ ਚੋਂ ਸੌ ਨੰਬਰ ਹੈ। ਤੇ ਬਾਕੀ ਹੁਣ ਸਰੋਤਿਆਂ ਦੀ ਕਚਹਿਰੀ ਦੇ ਵਿੱਚ ਹਾਜ਼ਰ ਹੈ।
ਹੂੰ
ਮੈਨੂੰ ਪੂਰੀ ਉਮੀਦ ਹੈ ਵੀ ਇਹ ਗਾਣਾ ਜਿਵੇਂ ਪਹਿਲਾਂ ਜਸਮੇਰ ਮੀਆਂਪੁਰੀ ਦੇ ਗਾਣੇ ਨੂੰ ਪਿਆਰ ਮਿਲਿਆ, ਇਸ ਗਾਣੇ ਨੂੰ ਵੀ ਸਰੋਤੇ ਵੱਧ ਤੋਂ ਵੱਧ ਪਿਆਰ ਦੇਣਗੇ, ਕਿਉਂਕਿ ਇਹਨਾਂ ਦੀ ਆਵਾਜ਼ ਦੇ ਵਿੱਚ ਹੀ ਜਾਦੂ ਹੈ।
ਕੀ ਬਾਤ, ਕੀ ਬਾਤ।
ਬਹੁਤ ਵਧੀਆ ਇਹਨਾਂ ਨੇ ਗਾਇਆ।
ਤੇ ਕੀ ਮੈਸੇਜ ਦੇਣਾ ਚਾਹੋਗੇ ਸਰੋਤਿਆਂ ਨੂੰ?
ਮੈਸੇਜ ਤਾਂ ਇਹੀ ਹੈ ਜੀ ਵੀ ਜਿਹੜਾ ਅੱਜ ਕੱਲ੍ਹ ਦਾ ਸੱਭਿਆਚਾਰ, ਆਪਣਾ ਪੁਰਾਣਾ ਵਿਰਸਾ ਸੀ, ਲੋਕ ਭੁੱਲਦੇ ਜਾ ਰਹੇ ਹੈ। ਜਸਮੇਰ ਮੀਆਂਪੁਰੀ ਜੀ ਪੰਜਾਬ, ਪੰਜਾਬੀ ਤੇ ਪੰਜਾਬੀਅਤ ਨਾਲ ਲੋਕਾਂ ਨੂੰ ਜੋੜ ਰਹੇ ਹੈ ਗਾਣਿਆਂ ਦੇ ਥਰੂ, ਕਿਉਂਕਿ ਹਰੇਕ ਗਾਣੇ ਦੇ ਵਿੱਚ ਇਹਨਾਂ ਦੇ ਵਿੱਚ ਕੋਈ ਨਾ ਕੋਈ ਮੈਸੇਜ ਹੁੰਦਾ।
ਜੀ
ਲੋਕ ਰੰਗ ਦੇ ਵਿੱਚ ਵੀ ਬੜੇ ਵਧੀਆ ਮੈਸੇਜ ਸੀਗੇ, ਪੰਜਾਬੀ ਵਿਰਸੇ ਦੇ ਨਾਲ ਜੋੜਿਆ ਸੀ ਇਹਨਾਂ ਨੇ। ਤੇ ਇਸ ਗਾਣੇ ਦੇ ਵਿੱਚ ਵੀ ਤੁਹਾਨੂੰ ਸਮਾਜਿਕ ਮੈਸੇਜ ਤੁਹਾਨੂੰ ਜ਼ਰੂਰ ਦੇਖਣ ਨੂੰ ਮਿਲਣਗੇ, ਸੁਣਨ ਨੂੰ ਮਿਲਣਗੇ। ਤੇ ਮੈਂ ਬਹੁਤ ਵਧਾਈ ਦਿੰਦਾ ਸਾਰੀ ਟੀਮ ਨੂੰ ਜਿਨ੍ਹਾਂ ਨੇ ਇੰਨੀ ਮਿਹਨਤ ਕਰੀ ਹੈ।
ਮੇਰੇ ਵੀਰ ਗੁਰਮੀਤ ਢਕੋਰਾ ਜੀ, ਇਹਨਾਂ ਦੇ ਵੀ ਬਹੁਤ ਵੱਡਾ ਯੋਗਦਾਨ ਰਿਹਾ। ਕੁਲਵਿੰਦਰ ਸੰਗਤਪੁਰੀ ਜੀ, ਜਿੰਨੀ ਵੀ ਪੂਰੀ ਟੀਮ ਹੈ, ਅਰਸ਼ ਹੈ ਮੁੰਡਾ ਮਾਡਲ ਹੈ ਜੋ, ਤੇ ਇੱਧਰ ਜੁਝਾਰ ਸਰਪੰਚ ਜੀ ਬੈਠੇ ਆਪਣੇ ਸ਼ੇਖਪੁਰੇ ਵਾਲੇ, ਸਾਰਿਆਂ ਨੇ ਰਲ ਕੇ, ਰਿੱਕੀ ਹੈ ਮਾਜਰੀ ਤੋਂ, ਗੌਰਵ ਹੈ, ਸਾਰਿਆਂ ਦਾ ਯਾਨੀ ਕਿ ਬਹੁਤ ਵਧੀਆ ਯੋਗਦਾਨ ਰਿਹਾ, ਸਾਰਿਆਂ ਨੇ ਬਹੁਤ ਵਧੀਆ ਕੰਮ ਕਰਿਆ। ਤੇ ਮੈਂ ਉਮੀਦ ਕਰਦਾ, ਵਾਹਿਗੁਰੂ ਅੱਗੇ ਅਰਦਾਸ ਕਰਦਾ ਕਿ ਚੜ੍ਹਦੀ ਕਲਾ 'ਚ ਰੱਖਣ ਸਾਰਿਆਂ ਨੂੰ, ਵਾਹਿਗੁਰੂ ਤੰਦਰੁਸਤੀਆਂ ਬਖਸ਼ੇ।
ਬਿਲਕੁਲ ਜੀ, ਤੇ ਗੱਲ ਕਰਦੇ ਹਾਂ ਕਿ ਵੀ ਜੋ ਗੀਤ ਆਇਆ ਖੜ ਕੇ ਗੱਲ ਸੁਣ ਜਾ, ਜੋ ਹੁਣ ਸਾਡੀ ਗੱਲਬਾਤ ਹੋਈ ਹੈ, ਚਾਹੇ ਉਹ ਬਲਕਾਰ ਭੰਗੂ ਜੀ ਨੇ ਬਿਲਕੁਲ ਸਹੀ ਕਿਹਾ ਕਿ ਵੀ ਮੈਂ ਸੌ ਚੋਂ ਸੌ ਨੰਬਰ ਦਿਆਂਗਾ ਇਹਨਾਂ ਨੂੰ। ਜਸਮੇਰ ਮੀਆਂਪੁਰੀ ਜੀ ਨੇ ਜੋ ਆਪਣੀ ਦਮਦਾਰ ਆਵਾਜ਼ ਦੇ ਨਾਲ ਇਸ ਗੀਤ ਨੂੰ, ਜਿਵੇਂ ਕਿ ਕੁਲਵਿੰਦਰ ਜੀ ਨੇ ਗੀਤ ਲਿਖਿਆ ਤੇ ਉਵੇਂ ਹੀ ਉਸੀ ਬੁਲੰਦ ਆਵਾਜ਼ ਦੇ ਵਿੱਚ ਜਿਵੇਂ ਜਸਮੇਰ ਮੀਆਂਪੁਰੀ ਜੀ ਨੇ ਜਿਵੇਂ ਪ੍ਰਸਤੁਤ ਕੀਤਾ ਤੇ ਅਰਸ਼ ਦੀ ਜਿਵੇਂ ਐਕਟਿੰਗ ਹੋਈ ਆ, ਉੱਥੇ ਸਾਰਾ ਸੋਨੇ ਤੇ ਸੁਹਾਗਾ ਨਜ਼ਰ ਆਉਂਦਾ ਹੈਗਾ। ਤੇ ਉਮੀਦ ਕਰਦੇ ਹਾਂ ਕਿ ਦਰਸ਼ਕਾਂ ਨੂੰ ਇਹ ਗੀਤ ਜ਼ਰੂਰ ਪਸੰਦ ਆਏਗਾ। ਬਾਈ ਖੜਕਾ ਦਿਓ YouTube ਨੂੰ ਤੇ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਜ਼ਰੂਰ ਕਰਿਓ, ਦੱਸਿਓ ਤੁਹਾਨੂੰ ਕਿਵੇਂ ਦਾ ਲੱਗਿਆ ਇਹ ਗੀਤ ਤੇ ਸਾਡੀ ਸਟੋਰੀ। ਧੰਨਵਾਦ।